ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸਤਾਈ ਜਨਵਰੀ ਨੂੰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਇਸ ਤੋਂ ਪਹਿਲਾਂ ਅੰਮ੍ਰਿਤਸਰ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰੂ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਜਾਰੀ ਹੈ ਤੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੁਰੂ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਕਰਨ ਵਾਲੇ ਪੇਂਟਰ ਦਾ ਕਹਿਣਾ ਹੈ ਕਿ ਅਸੀਂ ਕੰਮ ਤਾਂ ਹੋਰ ਵੀ ਬੜੀ ਜਗ੍ਹਾ ਤੇ ਕਰਦੇ ਹਾਂ, ਪਰ ਸਾਨੂੰ ਇਸ ਵਾਰ ਗੁਰੂ ਘਰ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਇੱਥੇ ਅ, ਸੇਵਾ ਕਰ ਰਹੇ ਹੋ ਤੁਸੀਂ ਰੰਗ ਰੋਗਨ ਦੀ, ਕਿੰਨੇ ਦਿਨਾਂ ਤੋਂ ਚੱਲ ਰਹੀ, ਕੀ ਕੀ ਤਿਆਰੀਆਂ ਹੋ ਗਈਆਂ?
ਪੱਚੀ ਤੀਹ ਤੋਂ ਤੀਹ ਤੱਕ, ਪੱਚੀ ਤੀਹ ਤੋਂ ਤੀਹ ਦਿਨ ਤੱਕ ਹੋ ਗਿਆ ਜੀ। ਇਹ ਪਿੰਡ ਦੀ ਸੇਵਾ ਚੱਲ ਰਹੀ ਆ। ਬਹੁਤ ਸਾਰੇ ਸਾਡਾਂ ਤੇ ਵੀ ਬਹੁਤ ਪੇਂਟਰ ਵੀਰ ਕੰਮ ਕਰ ਰਹੇ ਨੇ। ਬੜੀ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਪੇਂਟ ਠੇਕੇਦਾਰੀ ਹੋਰ ਵੀ ਜਗ੍ਹਾ ਤੇ ਕਰੀਦੀ ਆ, ਪਰ ਜੋ ਗੁਰੂ ਘਰ ਵਿੱਚ ਸੇਵਾ ਕਰਕੇ ਮੌਕਾ ਮਿਲਦਾ ਨਾ ਤੇ ਬੜੀ ਖੁਸ਼ੀ ਆ, ਬਹੁਤ ਮਨ ਨੂੰ ਸੰਤੁਸ਼ਟੀ ਆ। ਸਾਰੇ ਆਪਣੇ ਵੀਰ ਖੁਸ਼ੀ ਦੇ ਨਾਲ ਵੱਧ ਤੋਂ ਵੱਧ ਟਾਈਮ ਲਾ ਕੇ, ਵੱਧ ਤੋਂ ਵੱਧ ਦਿਨ ਰਾਤ ਕਰਕੇ, ਆਪਣੀ ਮਿਹਨਤ ਕਰਕੇ ਤੇ ਨਾਲ ਸੇਵਾ ਕਰ ਰਹੇ ਆ ਜੀ। ਬੜਾ ਮਨ ਨੂੰ ਸਕੂਨ ਮਿਲਦਾ ਹੈ। ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਨੇ। ਜਨਮ ਦਿਹਾੜਾ ਦੇ ਇਸੇ ਤਰ੍ਹਾਂ ਹੀ ਖੁਸ਼ੀਆਂ ਨਾਲ ਮਨਾਵਾਂਗੇ ਜੀ।
ਗੁਰੂ ਘਰ 'ਚ ਸੇਵਾ ਕਰ ਰਹੇ ਹੋ, ਨਾਲ ਦੇ ਨਾਲ ਗੁਰਬਾਣੀ ਦਾ ਆਨੰਦ ਵੀ ਮਾਣ ਰਹੇ ਹੋ, ਕਿੱਦਾਂ ਦਾ ਕਿੱਦਾਂ ਦਾ ਲੱਗਦਾ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਮੈਂ ਨਾ ਕੋਈ ਸ- ਜੋਗਾ ਨਹੀਂ, ਗੱਲ ਗੱਲ ਨਹੀਂ ਗੱਲ ਨਹੀਂ ਕਰਨ ਵਾਲੀ ਜੀ। ਮਨ ਨੂੰ ਇੰਨੀ ਖੁਸ਼ੀ ਆ ਜੀ, ਸੇਵਾ ਕਰਨ ਦੇ ਆ, ਨਾਲੇ ਗੁਰਬਾਣੀ ਚੌਵੀ ਘੰਟੇ ਚੱਲ ਰਹੀ ਆ, ਕਥਾ ਵਿਚਾਰ ਹੋ ਰਹੀ ਆ, ਉਹਦੇ ਵੱਲ ਧਿਆਨ ਆ ਸਾਡਾ ਤੇ ਸ- ਬਹੁਤ ਵਧੀਆ ਲੱਗ ਰਿਹਾ।
ਸਤਾਈ ਤਰੀਕ ਤੋਂ ਅ, ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾਏਗਾ, ਕਦੋਂ ਤੱਕ ਤਿਆਰੀਆਂ ਖਤਮ ਹੋ ਜਾਣਗੀਆਂ?
ਨੂੰ ਜਨ ਹਾਂਜੀ, ਸਤਾਈ ਤਰੀਕ। ਇਹ ਬਸ ਜੀ ਦੋ ਚਾਰ ਦਿਨ ਦੇ ਵਿੱਚ ਪੇਂਟ ਦਾ ਜਿਹੜੀ ਤਿਆਰੀ ਇੱਥੋਂ ਸਮਾਪਤ ਹੋ ਚੁੱਕੀ ਆ ਜੀ ਤੇ ਬਸ ਉਸ ਤੋਂ ਬਾਅਦ ਜਨਮ ਦਿਨ ਦੀਆਂ ਤਿਆਰੀਆਂ ਕੀਤੀਆਂ ਜਾਣੀਆਂ, ਫੁੱਲਾਂ ਦੀ ਸਜਾਵਟ ਹੋਏਗੀ ਤੇ ਸ- ਫਰਸ਼ ਦੀ ਸਫਾਈ ਜਿਹੜੀ ਧੋ- ਸਰਫ ਦੇ ਨਾਲ ਚੰਗੀ ਤਰ੍ਹਾਂ ਜੀ ਧੁਲਾਈ ਹੋਏਗੀ ਜੀ।
ਉਧਰ ਦੂਜੇ ਪਾਸੇ ਗੁਰੂ ਘਰ ਦੇ ਵਿੱਚ ਪਹੁੰਚੇ ਸ਼ਰਧਾਲੂ ਦਾ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਮੇਰਾ ਨਾਮ ਜੀ ਸਰਦਾਰ ਗੁਰਸ਼ਰਨ ਸਿੰਘ।
ਸਤਾਈ ਤਰੀਕ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਸੋ ਰੰਗ ਰੋਗਨ ਦੀਆਂ ਤਿਆਰੀਆਂ ਵੀ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਾਬਾ ਜੀ ਦਾ ਜੋ ਕਿ ਜਨਮ ਦਿਨ ਸਤਾਈ ਤਰੀਕ ਨੂੰ ਸ਼ਨੀਵਾਰ ਮਨਾ ਰਹੇ ਨੇ ਤੇ ਇਹ ਰੰਗ ਰੋਗਨ ਜੋ ਹੋ ਰਿਹਾ ਜੀ, ਇਹ ਸਭ ਬਾਬਾ ਭੂਰੀ ਵਾਲਿਆਂ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਤੇ ਬਾਬਾ ਜੀ ਦਾ ਜੋ ਜਨਮ ਦਿਨ ਹੈ ਜੀ, ਸੰਗਤਾਂ ਬਹੁਤ ਧੂਮ ਧਾਮ ਨਾਲ ਮਨਾਉਂਦੀਆਂ ਨੇ ਤੇ ਬਾਬਾ ਜੀ ਹਰ ਇੱਕ ਦੀ ਆਸ ਮੁਰਾਦ ਸਭ ਦੀਆਂ ਝੋਲੀਆਂ ਭਰਦੇ ਨੇ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਣ ਕੇ, ਦੇਸ਼ ਵਿਦੇਸ਼ਾਂ ਚੋਂ ਆਣ ਕੇ ਬਾਬਾ ਜੀ ਦਰ ਘਰ ਨਮਸਕਾਰ ਹੁੰਦੀਆਂ ਨੇ ਤੇ ਆਪਣੀਆਂ ਮਨ ਦੀਆਂ ਆਸਾਂ ਮੁਰਾਦਾਂ ਬਾਬਾ ਜੀ ਕੋਲ ਲੈ ਕੇ ਆਪਣੀਆਂ ਉਹ ਪੂਰੀਆਂ ਕਰਦੇ ਨੇ। ਤੇ ਮਹਾਰਾਜ ਹਰ ਇੱਕ ਸੇਵਾਦਾਰ, ਹਰ ਇੱਕ ਸੰਗਤ ਨੂੰ ਬਾਬਾ ਜੀ ਇਸ ਦਰ ਘਰੋਂ ਕੋਈ ਖਾਲੀ ਨਹੀਂ ਜਾਣ ਦਿੰਦੇ। ਤੇ ਜਨਮ ਦਿਨ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ।
ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫੁੱਲਾਂ ਦੀ ਸਜਾਵਟ ਵੀ ਕੀਤੀ ਜਾਏਗੀ, ਸੋ ਉਹ ਅਲੌਕਿਕ ਦ੍ਰਿਸ਼ ਦੇਖਣ ਵਾਲਾ ਹੋਏਗਾ।
ਹਾਂਜੀ ਜੀ, ਇਹ ਦ੍ਰਿਸ਼ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ। ਬਾਬਾ ਜੀ ਦਾ ਜੋ ਦਰ ਘਰ ਆ, ਬਾਬਾ ਜੀ ਜਨਮ ਦਿਨ ਤੇ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ, ਜੋ ਕਿ ਫੁੱਲਾਂ ਦੀ ਸਜਾਵਟ ਬਹੁਤ ਹੀ ਵੱਖ-ਵੱਖ ਤਰੀਕਿਆਂ ਦੇ ਫੁੱਲ ਲਗਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਹੈ, ਜੋ ਕਿ ਬਾਬਾ ਜੀ ਦਰ ਘਰ ਜੋ ਕਿ ਦ੍ਰਿਸ਼ ਦੇਖਣ ਯੋਗ ਆ ਤੇ ਬਹੁਤ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਵਧੀਆ ਤਰੀਕੇ ਦੇ ਨਾਲ ਬਾਬਾ ਜੀ ਦਾ ਜੋ ਕਿ ਸਜਾਵਟ ਕੀਤੀ ਜਾਂਦੀ ਆ। ਤੇ ਇਹ ਹਰ ਸਾਲ ਬਾਬਾ ਜੀ ਦੇ ਜਨਮ ਦਿਹਾੜੇ ਤੇ ਬਹੁਤ ਦੂਰੋਂ ਦੂਰੋਂ ਆਣ ਕੇ ਸੰਗਤਾਂ ਸੇਵਾ ਕਰਦੀਆਂ ਤੇ ਬਾਬਾ ਜੀ ਦੇ ਦਰ ਘਰੋਂ ਝੋਲੀਆਂ ਭਰਦੀਆਂ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਰਘੂ ਮਹਿੰਦਰੂ ਦੀ ਰਿਪੋਰਟ।